ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬੇਨਤੀ ਕਿ ਗੁਰਦੁਆਰਾ ਪਿਪਲੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਭੈਣੀ ਬਾਘਾ, ਜ਼ਿਲ੍ਹਾ ਮਾਨਸਾ, ਪੰਜਾਬ, ਉਸ ਦਾ ਬਤੌਰ ਸੇਵਾਦਾਰ ਹੋਣ ਦੇ ਨਾਤੇ ਸਮੂਹ ਇਲਾਕਾ ਨਿਵਾਸੀ ਪੰਜਾਬ ਦੀ ਸਮੂਹ ਸਿੱਖ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਹਰ ਸਾਲ ਦੀ ਤਰ੍ਹਾਂ ਪੰਜ ਜੁਲਾਈ ਨੂੰ ਕੱਲ੍ਹ ਨੂੰ ਇਸ ਸਥਾਨ ਤੇ ਗੁਰਦੁਆਰਾ ਪਿਪਲੀਸਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਪੁਰਾਤਨ ਸਮੇਂ ਤੋਂ ਲੈ ਕੇ ਇਸ ਪਾਵਨ ਦਿਹਾੜੇ ਨੂੰ ਮਨਾਇਆ ਜਾਂਦਾ ਹੈ। ਇਹ ਜਿਨ੍ਹਾਂ ਸੰਗਤਾਂ ਦੇ ਘਰਾਂ ਦੇ ਵਿੱਚ ਔਲਾਦ ਨਹੀਂ ਹੋਈ ਬਹੁਤ ਭੈਣ ਭਰਾਵਾਂ ਦੇ ਕੋਲੇ, ਉਹ ਸੰਗਤ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆ ਕੇ ਨਾ ਜਦੋਂ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਤੇ ਅਰਦਾਸ ਬੇਨਤੀ ਕਰਦੇ ਹੈ ਤੇ ਪੁਰਾਤਨ ਮਰਜ਼ਾਦਾ ਜਿਸ ਤਰ੍ਹਾਂ ਮਾਤਾ ਗੰਗਾ ਜੀ ਦੁਆਰਾ ਬਾਬਾ ਬੁੱਢਾ ਜੀ ਨੂੰ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਬੜੇ ਅਦਬ ਸਤਿਕਾਰ ਦੇ ਨਾਲ ਤਿਆਰ ਕਰਕੇ ਛਕਾਇਆ ਗਿਆ ਸੀ, ਉਹੀ ਭਾਵਨਾ ਨੂੰ ਆਪਣੇ ਮਨ ਦੇ ਵਿੱਚ ਲੈ ਕੇ ਸੰਗਤ ਆਉਂਦੀ ਹੈ ਤੇ ਇੱਥੇ ਆ ਕੇ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਆਪਣੇ ਹੱਥੀਂ ਸੰਗਤਾਂ ਤਿਆਰ ਕਰਦੀਆਂ ਨੇ ਤੇ ਤਿਆਰ ਕਰਕੇ ਸਾਰੇ ਜੋੜੇ ਪਹਿਲਾਂ ਅਰਦਾਸ ਹੁੰਦੀ ਹੈ ਸੰਗਤਾਂ ਦੀ ਸਮੂਹ ਸੰਗਤੀ ਰੂਪ ਦੇ ਵਿੱਚ। ਕੋਈ ਵੀ ਕਰਮ ਕਾਂਡ ਹੈ ਜਿਹੜਾ ਉਹ ਨਹੀਂ ਕੀਤਾ ਜਾਂਦਾ, ਸਿਰਫ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਤੇ ਸ਼ਬਦ ਗੁਰੂ ਨੂੰ ਮੰਨਦੇ ਹੋਏ ਸ਼ਬਦ ਗੁਰੂ ਦਾ ਮੁੱਖ ਵਾਕ ਲੈ ਕੇ ਉਪਰੰਤ ਸੰਗਤਾਂ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਛਕਦੀਆਂ। ਪਿਛਲੇ ਸਾਲਾਂ ਦੇ ਵਿੱਚ ਲੱਖਾਂ ਨਹੀਂ ਅਣਗਿਣਤ ਸੰਗਤਾਂ ਦੇ ਕੋਲੇ ਬੇਅੰਤ ਸੰਗਤਾਂ ਨੂੰ ਇੱਥੋਂ ਬੱਚਿਆਂ ਦੀ ਔਲਾਦ ਦੀ ਦਾਤ ਪ੍ਰਾਪਤ ਹੋਈ, ਕਿਉਂਕਿ ਗੁਰੂ ਘਰ ਦਾ ਸਿਧਾਂਤ ਹੈ ਸਾਧ ਸੰਗਤ ਭਾਵੇਂ ਬੇਟਾ ਬੇਟੀ ਹੈ, ਸਭ ਨੂੰ ਬਰਾਬਰ ਰੱਖਿਆ ਗਿਆ ਹੈ, ਔਰਤ ਨੂੰ ਮਰਦ ਦੇ ਬਰਾਬਰ ਰੱਖਿਆ ਗਿਆ। ਤਾਂ ਕਰਕੇ ਅਸੀਂ ਵਿਸ਼ੇਸ਼ ਕਰਕੇ ਕੋਈ ਮੁੰਡੇ ਵਾਸਤੇ ਬੱਚੇ ਵਾਸਤੇ ਅਰਦਾਸ ਬੇਨਤੀ ਇੱਥੇ ਨਹੀਂ ਕਰਦੇ, ਪਰ ਔਲਾਦ ਦੇ ਵਾਸਤੇ ਜ਼ਰੂਰ ਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕੋਈ ਵੀ ਪਰਿਵਾਰ ਆਉਂਦਾ ਉਹਦੀ ਝੋਲੀ ਦੇ ਵਿੱਚ ਔਲਾਦ ਦੀ ਜਿਹੜੀ ਦਾਤ ਹੈ ਉਹ ਜ਼ਰੂਰ ਪਾਈ ਜਾਵੇ। ਪੁਰਾਤਨ ਮਰਜ਼ਾਦਾ ਦੇ ਅਨੁਸਾਰ ਜੋ ਪਰੰਪਰਾ ਚੱਲਦੀ ਆਉਂਦੀ ਹੈ ਉਸ ਦੇ ਅਨੁਸਾਰ ਕੱਲ੍ਹ ਨੂੰ ਪੰਜ ਜੁਲਾਈ ਨੂੰ ਇਸ ਪਾਵਨ ਸਥਾਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼੍ਰੀ ਅਖੰਡ ਪਾਠ ਪ੍ਰਾਰੰਭ ਨੇ। ਕੱਲ੍ਹ ਨੂੰ ਉਹਨਾਂ ਦੇ ਲਗਭਗ ਨੌ ਕੁ ਵਜੇ ਭੋਗ ਪੈਣਗੇ। ਉਪਰੰਤ ਅਰਦਾਸ ਬੇਨਤੀ, ਢਾਡੀ ਜਥੇ, ਕੀਰਤਨ ਹੋਵੇਗਾ ਤੇ ਨਾਲ ਦੀ ਨਾਲ ਸਮੂਹ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਗੁਰਮਤਿ ਦੇ ਅਨੁਸਾਰ ਸਾਰਾ ਦਿਨ ਹੀ ਲਗਭਗ ਇਹ ਜੋੜ ਮੇਲਾ ਚੱਲਦਾ ਰਹਿੰਦਾ ਹੈ। ਸਾਲਾਨਾ ਜੋੜ ਮੇਲਾ ਹੈ, ਹਰ ਸਾਲ ਪੱਕੀ ਤਰੀਕ ਰੱਖੀ ਹੋਈ ਹੈ ਪੰਜ ਜੁਲਾਈ, ਤਾਂ ਕਿ ਸੰਗਤਾਂ ਨੂੰ ਕੋਈ ਦੁਬਿਧਾ ਨਾ ਪਵੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਚਰਨ ਛੋਹ ਪਾਵਨ ਪਵਿੱਤਰ ਸਥਾਨ ਪ੍ਰਾਪਤ ਹੈ। ਇੱਥੇ ਸਤਿਗੁਰੂ ਜੀ ਨੇ ਬੈਠ ਕੇ ਪਿਪਲੀ ਸਾਹਿਬ ਦੇ ਥੱਲੇ ਤੇ ਦੁੱਧ ਛਕਿਆ ਸੀ ਤੇ ਸਤਿਗੁਰੂ ਜੀ ਨੇ ਬਚਨ ਕੀਤੇ ਸੀ ਕਿ ਜਿਹੜੀ ਵੀ ਸੰਗਤ ਇੱਥੇ ਆ ਕੇ ਅਰਦਾਸ ਬੇਨਤੀ ਕਰਾਊਗੀ, ਉਹਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਤੇ ਸਦਾ ਹੀ ਸੰਗਤ ਇੱਥੋਂ ਆਪਣੀਆਂ ਜਿਹੜੀਆਂ ਝੋਲੀਆਂ ਉਹ ਭਰ ਕੇ ਲੈ ਕੇ ਜਾਣਗੀਆਂ। ਤੇ ਸਾਧ ਸੰਗਤ ਜੀ, ਇੱਥੋਂ ਭਾਵੇਂ ਬੱਚਿਆਂ ਦੀ ਨੌਕਰੀ ਦੀ ਗੱਲ ਹੋਵੇ, ਭਾਵੇਂ ਕੋਈ ਮਾਨਸਿਕ ਪੀੜਾ ਦੀ ਗੱਲ ਹੋਵੇ, ਕੈਂਸਰ ਵਰਗੀਆਂ ਇੱਥੇ ਭਿਆਨਕ ਬਿਮਾਰੀਆਂ ਕਈ ਪਰਿਵਾਰਾਂ ਦੀਆਂ ਠੀਕ ਹੋਈਆਂ, ਜਿਹੜੇ ਪਰਿਵਾਰ ਸਦਾ ਵਾਸਤੇ ਇਸ ਸਥਾਨ ਨਾਲ ਜੁੜ ਗਏ ਹੈ। ਇਸ ਲਈ ਮੈਂ ਸਮੂਹ ਸੰਗਤ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਕੱਲ੍ਹ ਨੂੰ ਪੰਜ ਜੁਲਾਈ ਨੂੰ ਅਰਦਾਸ ਦਿਵਸ ਹੈ, ਅਖੰਡ ਪਾਠ ਸਾਹਿਬ ਦੇ ਭੋਗ ਹੈ ਤੇ ਜੋ ਮਰਜ਼ੀ ਕੋਈ ਵੀ ਆਰਥਿਕ ਪ੍ਰੋਬਲਮ ਹੈ, ਕੋਈ ਸਰੀਰ ਦੀ ਮਾਨਸਿਕ ਪੀੜਾ ਹੈ, ਕੋਈ ਔਲਾਦ ਵਾਸਤੇ ਜਾਂ ਰੂਹਾਨੀਅਤ ਦੇ ਵਾਸਤੇ ਗੁਰੂ ਘਰ ਦਾ ਜਿਹੜਾ ਸਿਧਾਂਤ ਹੈ, ਸਭ ਤੋਂ ਪਹਿਲਾਂ ਸ਼ਬਦ ਗੁਰੂ ਦਾ, ਉਹਦੇ ਵਾਸਤੇ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਸੰਗਤ ਜ਼ਰੂਰ ਇਸ ਪਾਵਨ ਸਥਾਨ ਤੇ ਹਾਜ਼ਰੀਆਂ ਭਰੇ ਅਤੇ ਆਪਣੇ ਮਨੁੱਖਾ ਜਨਮ ਨੂੰ ਸਫਲ ਬਣਾਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।